ਸਾਡੀ ਮਾਤਾ ਨੇ ਉੱਥੇ ਕਰਤਾਰਪੁਰ ਕੁਟੀਆ ਨੂੰ ਜਗ੍ਹਾ ਦਿੱਤੀ। ਮਹਾਰਾਜ ਨੇ ਪੱਥਰ ਰੱਖਣ ਆਏ, ਦੂਏ ਸਾਲ ਆਏ ਤਾਂ ਮਾਂ ਨੇ ਬੜੀ ਪ੍ਰੀਤ ਨਾਲ ਉਹ ਝੌਂਪੜੀ ਬਣਾਈ। ਝੌਂਪੜੀ ਬਣਾਈ, ਦੇਖਣ ਗਏ ਮਹਾਰਾਜ ਕਹਿੰਦੇ, ਬੀਬੀ ਤੈਂ ਤਾਂ ਸੰਤਾਂ ਵਾਸਤੇ ਕੁੱਲੀ ਬਣਾਈ, ਤੇਰੇ ਵਾਸਤੇ ਲੈਂਟਰ ਪੈ ਗਏ।
ਜਿਨ ਜਿਹਦਾ ਵੀ ਕਿਤੇ ਕੰਮ ਅੜਿਆ, ਇੱਦਾਂ ਦਾ ਸਾਧੂ ਕੋਈ ਚੈਲੰਜ ਨਾਲ ਕਹਿ ਨਹੀਂ ਸਕਦਾ ਜੋ ਕੁਝ ਸਤਿਗੁਰਾਂ ਨੇ ਕਿਹਾ ਹੈ। ਭਾਈ ਸੱਚੇ ਦਿਲ ਨਾਲ ਕੋਈ ਯਾਦ ਕਰੂ, ਚੰਗੇ ਕੰਮ ਦੇ ਵਾਸਤੇ ਯਾਦ ਕਰੂਗਾ, ਚਾਹੇ ਕਿਸੇ ਵੀ ਸੰਤ ਦਾ ਕੋਈ ਚੇਲਾ ਹੈ, ਕਿਸੇ ਗੁਰੂ ਨੂੰ ਮੰਨਦਾ, ਕਿਸੇ ਭਗਤ ਨੂੰ ਮੰਨਦਾ, ਕਿਸੇ ਸਾਧ ਨੂੰ ਮੰਨਦਾ ਹੈ, ਸੱਚੇ ਹਿਰਦੇ ਨਾਲ ਜੇ ਕੋਈ ਯਾਦ ਕਰੂਗਾ ਭੂਰੀ ਵਾਲਿਆਂ ਨੂੰ, ਜੇ ਤੁਹਾਡਾ ਕੰਮ ਬਣੇ ਤਾਂ ਮੰਨਿਓ, ਨਹੀਂ ਨਾ ਮੰਨਿਓ। ਇੰਨੀ ਇੰਨੀ ਜੁਰਕੇ ਨਾਲ ਕੋਈ ਸੰਤ ਕਹਿ ਨਹੀਂ ਸਕਦਾ ਹੈਗਾ ਔਰ ਨਾ ਕੋਈ ਪੂਰੇ ਕਰ ਸਕਦਾ। ਜੋ ਮਹਾਰਾਜ ਗੰਗਾਨੰਦ ਜੀ ਨੇ ਪੂਰੇ ਕੀਤੇ ਲੋਕਾਂ ਦੇ ਕਾਰਜ, ਕੋਈ ਸੰਤ ਨਹੀਂ ਪੂਰੇ ਕਰ ਸਕਦਾ।
ਉਸ ਤੋਂ ਬਾਅਦ ਫਿਰ ਉਹ ਸਹੁਰੇ ਨਦੀ ਕਿਨਾਰੇ ਬ੍ਰਿਕਸ਼ ਹੈ, ਪਤਾ ਨਹੀਂ ਕਿਹੜੀ ਲਹਿਰ ਰੁੜ ਜਾਣਾ। ਫਿਰ ਵੀ ਨਹੀਂ ਅਸੀਂ ਸਮਝੇ। ਦੇਖੋ ਸਾਡੀ ਅਗਿਆਨਤਾ ਕਿੰਨੀ ਹੈ।
ਬੱਚਾ ਹੋਇਆ ਸੀ ਪਹਿਲਾ ਲੜਕਾ ਅਵਿਨਾਸ਼, ਉਸ ਦਿਨ ਦਾਰੂ ਦੀਆਂ ਤਿੰਨ ਬੋਤਲਾਂ ਆਈਆਂ ਘਰੀਂ, ਦੋ ਪੇਟੀ 'ਚ ਰੱਖਿਆ ਆ, ਇੱਕ ਪੀ ਲਈ, ਪੀ ਕੇ ਕੁਟੀਆ ਨੂੰ ਆ ਗਏ, ਸਿਗਰਟਾਂ ਦੀ ਡੱਬੀ ਬਾਜਰੇ ਵਿੱਚ ਰੱਖ ਦਿੱਤੀ। ਜਾਂ ਮਹਾਰਾਜ ਜੀਆਂ ਕੋਲ ਆ ਗਏ, ਸ਼ਬਦ ਬੋਲਿਆ। ਉਹਦੇ ਬਾਅਦ ਮਹਾਰਾਜ ਜੀ ਕਹਿੰਦੇ, ਅੱਜ ਤਾਂ ਬਹੁਤ ਖੁਸ਼ੀ ਮਨਾ ਰਿਹਾ ਭਾਈ। ਕਹਿੰਦੇ ਹਾਂ ਜੀ ਸਤਿਗੁਰੂ, ਖੁਸ਼ੀ ਤਾਂ ਹੈ, ਮੁੰਡਾ ਹੋਇਆ। ਜਾ ਕਹਿ ਖੁਸ਼ੀ ਤਾਂ ਦੁੱਗਣੀ ਤਿੱਗਣੀ ਹੋ ਜਾਣੀ ਹੈ, ਪਰ ਦਾਰੂ ਨਹੀਂ ਪੀ ਸਕਦਾ ਬੱਚੂ ਅੱਜ ਤੋਂ ਬਾਅਦ।
ਕਹਿੰਦੇ ਧਿਆਨ ਧਰੋ ਭੂਰੀ ਵਾਲੇ ਦਾ। ਧਿਆਨ ਧਰਿਆ, ਕਹਿ ਧਿਆਨ ਧਰਨ ਨੂੰ ਹੁਕਮੇ ਕੀਤਾ ਮਹਾਰਾਜ ਜੀ ਨੇ। ਜਦੇ ਮੁੰਡੇ ਨੇ ਹਰਕਤ ਕੀਤੀ, ਰੋਣ ਲੱਗ ਗਿਆ। ਕਹੇ ਬੀਬੀ ਕੋਈ ਸੁਖਨਾ ਕੀਤੀ ਤੀ ਤੈਂ ਇਸ ਬੱਚੇ ਦੀ? ਉਹਨੇ ਸਾਨੂੰ ਵੀ ਨਹੀਂ ਦੱਸਿਆ ਭੈਣ ਨੇ। ਉਹ ਕਹਿੰਦੀ ਹਾਂ ਮੈਂ ਸੁਖਨਾ ਕੀਤੀ ਤੀ ਮਹਾਰਾਜ ਵੀ ਮੈਂ ਅਖੰਡ ਪਾਠ ਕਰਾਉਂਗੀ।
ਇੱਕ ਬੀਬੀ ਬੱਚੇ ਨੂੰ ਲੈ ਕੇ ਆਈ ਕੋਲ, ਉਹਦੇ ਕੰਨਾਂ ਦੇ ਪੀਕ ਚੋਂਦੀ ਸੀ ਬੱਚੇ ਦੇ। ਅਤੇ ਜਦੋਂ ਮਹਾਰਾਜ ਜੀ ਨੂੰ ਕੋਲ ਨੂੰ ਆਈ ਤਾਂ ਮਹਾਰਾਜ ਜੀ ਹੌਲੀ ਹੌਲੀ ਕਹਿੰਦੇ ਕਹਿੰਦੇ ਖਾਨ ਚੰਦ ਇਹਨੂੰ ਕਹਿ ਦੇ ਬੀਬੀ ਨੂੰ ਵੀ ਕਿਸੇ ਚੰਗੇ ਡਾਕਟਰ ਨੂੰ ਦਿਖਾਲ ਦੇਵੇ। ਤਾਂ ਉਹਨੇ ਖਾਨ ਚੰਦ ਨੇ ਕਿਹਾ, ਮਾਮੇ ਨੇ ਸਾਡੇ ਨੇ ਕਿਹਾ, ਬੀਬੀ ਵੀ ਕਿਸੇ ਚੰਗੇ ਡਾਕਟਰ ਨੂੰ ਦਿਖਾਲ ਦੇ ਇਹਨੂੰ ਲੈ ਕੇ। ਕਹਿ ਵੀਰਾ ਗੱਲ ਸੁਣ ਲੈ, ਤੇਰੇ ਘਰ ਹੈ ਕੰਢੀ, ਮੇਰੀ ਗੱਲ ਦੇ ਵਿੱਚ ਦਖਲ ਨਾ ਦੇ ਦੀ, ਮੈਂ ਜਾਣਾ ਮਹਾਰਾਜ ਜਾਣਾ।
ਉਸ ਦਿਨ ਤੋਂ ਲੈ ਕੇ ਸਾਡੀ ਤਾਂ ਬਈ ਸ਼ਰਧਾ ਇੱਥੇ ਹੀ ਹੈ, ਔਰ ਨਾ ਇੱਦਾਂ ਦਾ ਸੰਤ ਮੈਨੂੰ ਅੱਜ ਤੱਕ ਮਿਲਿਆ। ਮੈਂ ਰਿਸ਼ੀਕੇਸ਼, ਬਿੰਦਰਾਵਨ ਸਾਰੇ ਘੁੰਮਿਆ, ਨਾ ਇੱਦਾਂ ਦਾ ਸੰਤ ਮਿਲਿਆ, ਨਾ ਹੋਣਾ। ਇਹ ਪੱਕੀ ਗੱਲ ਹੈ, ਇੱਦਾਂ ਦਾ ਸੰਤ ਨਹੀਂ ਹੈ, ਮੈਂ ਦੇਖ ਹਟਿਆ।
ਦੱਸੀ ਉਹ ਜਿੱਦਾਂ ਬੀਬੀ ਕਹਿੰਦੀ ਸੀ ਵੀ ਤੁਸੀਂ ਕੰਢੀ ਵਾਲਿਆਂ ਨੇ ਇਹਨਾਂ ਨੂੰ ਲਛਮਣੇ ਸਮਝਿਆ ਰੱਤੇ ਵਾਲੇ ਦੇ। ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੇ ਜਿਹੜਾ ਲਾਹਾ ਲਿਆ ਹੈ ਉਹ ਸਾਰਾ ਹੀ ਲੁਧਿਆਣਾ, ਬਰਨਾਲਾ, ਬਹੁਤ ਦੂਰ ਦੂਰ ਦੇ ਲੋਕਾਂ ਨੇ ਲਿਆ ਬਰਨ ਲਾਹਾ। ਸਾਡਿਆਂ ਨੇ ਤਾਂ ਮੈਂ ਮੇਰੀ 'ਚ ਰਹਿ ਗਏ, ਇਸ ਕਰਕੇ ਮੇਰੀ ਮੇਰੀ 'ਚ ਰਹਿ ਗਏ ਅਸੀਂ ਸਾਰੇ।
ਤੁਸੀਂ ਵੀ ਇੰਨਾ ਚਿਰ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ ਦੇਖਿਆ ਹੋਣਾ ਹੈ, ਮਹਾਰਾਜ ਦੀ ਵਡਿਆਈ ਕਰਨ ਵਾਲੇ ਮਿਲੇ ਤੁਹਾਨੂੰ, ਕੋਈ ਨਿੰਦਿਆ ਕਰਨ ਵਾਲਾ ਤਾਂ ਨਹੀਂ ਮਿਲਿਆ। ਮਹਾਰਾਜ ਤਾਂ ਐਸੇ।